ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਦੀ ਰਹਿਣ ਵਾਲੀ ਲੜਕੀ ਗੁਰਪ੍ਰੀਤ ਕੌਰ ਨੇ ਗੁਰਦਾਸਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਸਿਆਸਤਦਾਨਾਂ ਤੋਂ ਖਫਾ ਇਸ ਲੜਕੀ ਨੇ ਲੋਕਾਂ ਨੂੰ ਜਾਗਰੂਕ ਕਰਨ ਦਾ ਮਨ ਬਣਾਇਆ ਹੈ। ਗੱਲਬਾਤ ਦੌਰਾਨ ਇਸ ਨੌਜਵਾਨ ਲੜਕੀ ਗੁਰਪ੍ਰੀਤ ਨੇ ਕਿਹਾ ਕਿ ਉਹ ਇਸ ਵਾਰ ਆਜ਼ਾਦ ਚੋਣ ਲੜ ਰਹੀ ਹੈ, ਕਿਉਂਕਿ ਦੀਨਾਨਗਰ ਦੇ ਮਕੌੜਾ ਪੱਤਣ ਰਾਵੀ ਦਰਿਆ ਤੇ ਪੱਕਾ ਪੁਲ ਬਣਾਉਣ ਦੇ ਲਈ ਉਸਨੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਅਤੇ ਰਾਜਨਾਥ ਸਿੰਘ ਨੂੰ ਵੀ ਅ, ਅਪੀਲ ਕੀਤੀ, ਉਹਨਾਂ ਨੂੰ ਜਾ ਕੇ ਇਸ ਮੁੱਦੇ ਤੋਂ ਜਾਣੂ ਕਰਵਾਇਆ, ਲੇਕਿਨ ਉਸ ਦੀ ਗੱਲ ਦਾ ਨਾ ਤਾਂ ਕੋਈ ਕੇਂਦਰੀ ਮੰਤਰੀਆਂ ਨੇ ਜਵਾਬ ਦਿੱਤਾ ਅਤੇ ਨਾ ਹੀ ਉਸ ਦੀ ਗੱਲ ਨੂੰ ਕੋਈ ਤਵੱਜੋ ਦਿੱਤੀ ਗਈ, ਜਿਸ ਕਾਰਨ ਉਹ ਇਹਨਾਂ ਸਿਆਸਤਦਾਨਾਂ ਤੋਂ ਅੱਕ ਚੁੱਕੀ ਹੈ ਔਰ ਉਸਨੇ ਗੁਰਦਾਸਪੁਰ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਉਸਨੇ ਕਿਹਾ ਕਿ ਉਹ ਇਹ ਮੁੱਦਿਆਂ ਦੇ ਇਲਾਵਾ ਸ਼ਹਿਰ ਧਾਰੀਵਾਲ ਦੀ ਬੰਦ ਪਈ ਵੂਲਨ ਮਿਲ ਅਤੇ ਬਾਰਡਰ ਪਾਰ ਕਰ ਆ ਰਹੇ ਨਸ਼ੇ ਨੂੰ ਰੋਕਣ ਦੇ ਲਈ ਲੋਕ ਸਭਾ ਅੰਦਰ ਆਪਣੇ ਜ਼ਿਲ੍ਹੇ ਦੇ ਲੋਕਾਂ ਦੀ ਆਵਾਜ਼ ਨੂੰ ਜ਼ਰੂਰ ਚੁੱਕੇਗੀ। ਇਸ ਨੌਜਵਾਨ ਲੜਕੀ ਨੇ ਅੱਜ ਆਪਣਾ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ ਔਰ ਅਗਰ ਗੱਲ ਕਰੀਏ ਤਾਂ ਇਸ ਲੜਕੀ ਨੂੰ ਲੋਕਾਂ ਦਾ ਭਾਰੀ ਜਨ ਸਮਰਥਨ ਵੀ ਮਿਲ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਜ਼ਿਲ੍ਹੇ ਤੋਂ ਇਹ ਸਾਡੀ ਖਾਸ ਰਿਪੋਰਟ।
ਮੇਰਾ ਨਾਮ ਗੁਰਪ੍ਰੀਤ ਕੌਰ ਬਾਜਵਾ ਹੈ, ਤਾਂ ਮੇਰਾ ਪਿੰਡ ਰਸੂਲਪੁਰ ਹੈ। ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ, ਬਲਾਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗੁਰਦਾਸਪੁਰ ਲੱਗਦਾ ਹੈ।
ਕੀ ਕਾਰਨ ਰਿਹਾ ਸਿਆਸਤ ਵਿੱਚ ਆਉਣ
ਦਾ? ਸਿਆਸਤਦਾਨ ਆਖੇ ਨਹੀਂ ਲੱਗਦੇ, ਕੰਮ ਨਹੀਂ ਕਰਦੇ ਤੇ ਸਾਧ ਸੰਗਤ ਦਾ ਬਹੁਤ ਬੁਰਾ ਹਾਲ ਹੈ। ਨਸ਼ਾ ਸਿਰ ਚੜ੍ਹ ਬੋਲਦਾ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ, ਉਹਨਾਂ ਨੂੰ ਸਿਰਫ ਵਾਈ ਪਲੱਸ ਜ਼ੈਡ ਪਲੱਸ ਤੱਕ ਮਤਲਬ ਹੈ। ਜਦ ਤਾਂ ਵੋਟਾਂ ਹੁੰਦੀਆਂ ਨੇ, ਸਾਡੀ ਰਸੋਈ 'ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ ਦਸ ਚਿੱਠੀਆਂ ਪਾਉਂਦੇ, ਇੱਕ ਦਾ ਜਵਾਬ ਵੀ ਨਹੀਂ ਦਿੰਦੇ।
ਕੀ ਖਾਸ ਐਸੀ ਗੱਲ ਹੋਈ ਹੈ ਜਿਹੜੀ ਤੁਸੀਂ ਤੁਹਾਡੇ ਦਿਲ ਨੂੰ ਲੱਗੀ ਤੇ ਜਿਹਦੇ ਕਰਕੇ ਤੁਸੀਂ ਸਿਆਸਤ ਵਿੱਚ ਉਤਰੇ ਹੋ?
ਖਾਸ ਗੱਲ ਤਾਂ ਹੈ ਨੇ, ਤਿੰਨ ਚਾਰ ਮੁੱਦੇ ਸੀਗੇ, ਜਿਵੇਂ ਆਪਣੇ ਮਕੌੜੇ ਪੱਤਨ ਦਾ ਲਾ ਲਓ, ਠੀਕ ਹੈ, ਹੋਰ ਮੈਡੀਕਲ ਦਾ ਲਾ ਲਓ, ਕਿ ਮੈਂ ਸੋਚਦੀ ਸੀ ਇੱਕ ਹਸਪੀਟਲ ਇੱਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ, ਗਰੀਬ ਲੋਕ, ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰ ਇਲਾਕਾ ਥੋੜ੍ਹਾ ਜਿਹਾ ਬਹੁਤ ਜ਼ਰੂਰਤਮੰਦ ਲੋਕ ਨੇ। ਵੱਡੇ ਲੋਕ ਤਾਂ ਚਲੋ ਆਪਣਾ ਇਲਾਜ ਕਰਵਾਉਂਦੇ ਨੇ, ਜ਼ਰੂਰਤਮੰਦ ਲੋਕ ਇਲਾਜ ਹੱਥੋਂ ਨੇ। ਕਈ ਲੋਕ ਟੀਬੀ ਪੇਸ਼ੈਂਟ ਹੁੰਦੇ ਨੇ, ਬੈੱਡ 'ਤੇ ਲੇਟੇ ਹੁੰਦੇ ਨੇ ਹਸਪੀਟਲ ਦਿਆਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ, ਬਟ ਜਿਹੜੇ ਗਲੂਕੋਸ ਜਾਂ ਬੈੱਡ ਦਾ ਰੈਂਟ ਹੈ, ਉਹਨਾਂ ਕੋਲੋਂ ਉਹ ਵੀ ਪੇ ਨਹੀਂ ਹੁੰਦਾ ਹੈਗਾ। ਬੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਅੱਠਵੀਂ, ਨੌਵੀਂ, ਦਸਵੀਂ 'ਚ ਪੜ੍ਹਦੀਆਂ ਨੇ, ਤਾਂ ਉਹ ਪੈਲਸਾਂ 'ਚ ਭਾਂਡੇ ਮਾਂਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ।
ਮਕੌੜਾ ਪੱਤਨ ਵਾਸਤੇ ਤੁਸੀਂ।
ਕਿਹਨੂੰ ਕਿਹਨੂੰ ਮਿਲ ਕੇ ਆਏ ਹੁਣ ਤੱਕ?
ਮੈਂ ਦੇਸ਼ ਦੇ ਜਿਹੜੇ ਨੇ ਮੰਤਰੀ ਨਿਤਿਨ ਗਡਕਰੀ ਜੀ ਅਤੇ ਸ਼੍ਰੀ ਰਾਜਨਾਥ ਸਿੰਘ ਜੀ, ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉੱਥੋਂ ਫਾਊਂਡੇਸ਼ਨ ਦੇ ਲੈਟਰ 'ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ, ਕਿਉਂਕਿ ਉੱਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ। ਹੁਣ ਹੀ ਦੇਖੋ, ਰਾਤ ਨੂੰ ਨਾ ਲੋੜ ਪੈ ਪੈ ਜਾਂਦੀ ਏ ਅਤੇ ਉਹ ਹੁਣ ਦਰਿਆ ਰਾਵੀ ਪਾਰ ਕਿੱਦਾਂ ਕਰਨਗੇ? ਕਿਸ਼ਤੀ ਵੀ ਟੁੱਟੀ ਹੈ। ਕੋਈ ਉੱਥੇ ਬੀ ਐਸ ਐਫ ਦੀਆਂ ਚੌਂਕੀਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਏ ਕਰਕੇ, ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸੀਮਾ ਲੱਗਦੀ ਹੈ, ਦਸ ਕਿਲੋਮੀਟਰ ਦੀ ਦੂਰੀ 'ਤੇ ਆਪਾਂ ਬੈਠੇ ਹਾਂ, ਪਰ ਉੱਥੇ ਕੋਈ ਸਹੂਲਤ ਨਹੀਂ ਹੈ। ਤਾਂ ਮੈਂ ਸੋਚਦੀ ਸੀ ਆਪਾਂ ਚੰਦਰਯਾਨ ਥ੍ਰੀ ਦੀ ਗੱਲ ਕਰਦੇ ਹਾਂ ਅਤੇ ਨਾਲ ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਹੈ।
ਕੀ ਕੁਝ ਲਿਖਿਆ ਹੈ ਰਾਜਨਾਥ ਚਿੱਠੀ ਵਿੱਚ?
ਇਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਹੈ, ਸੁਣੋ, ਅਸੀਂ ਇੱਥੋਂ ਦੇ ਵਸਨੀਕ ਹੈ, ਅਸੀਂ ਮਾਣ ਤਾਨ ਕਰਕੇ ਲੀਡਰਸ ਤਾਂ ਭੇਜਦੇ ਹਾਂ, ਤੁਹਾਡੀ ਇੱਥੋਂ ਅਸੀਂ ਸੰਨੀ ਦਿਓਲ ਨੂੰ ਜਿਤਾ ਕੇ ਭੇਜਿਆ ਏ, ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ, ਅਤੇ ਪਰ ਨਹੀਂ ਗੱਲ ਸੁਣੀ।
ਕੀ ਕਿਹਾ ਉਹਨਾਂ ਨੇ?
ਜਵਾਬ ਹੀ ਨਹੀਂ ਦਿੱਤਾ ਕੋਈ। ਹਾਂਜੀ ਠੀਕ ਹੈ, ਕਰਦੇ ਹਾਂ ਕਰਦੇ ਹਾਂ, ਬਸ ਕੋਈ ਰਿਪਲਾਈ ਨਹੀਂ ਆਇਆ, ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ, ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ।
ਕੋਈ ਪਰਸਨਲ ਤੌਰ ਤੇ ਮਿਲ ਕੇ ਆਏ ਰਾਜਨਾਥ?
ਹਾਂਜੀ, ਮਿਲ ਕੇ ਆਏ, ਗੱਲ ਕਰਕੇ ਆਏ।
ਉਸ ਤੋਂ ਬਾਅਦ ਕੋਈ ਜਵਾਬ ਨਹੀਂ ਆਇਆ?
ਕੋਈ ਜਵਾਬ ਨਹੀਂ ਆਇਆ।
ਇਹੀ ਕਾਰਨ ਰਿਹਾ ਆਪਣੀ ਸਿਆਸਤ 'ਚ ਆਉਣ ਦਾ?
ਹਾਂ, ਇਹੀ ਰਿਹਾ ਕਿ ਤੁਸੀਂ ਸੜਕਾਂ ਬਣਾ ਰਹੇ ਹੋ, ਹਰ ਕਿਤੇ ਦਾ ਗੱਲ ਕਰ ਰਹੇ ਹੋ, ਅਤੇ ਸਾਡੇ ਫਿਰ ਏਰੀਏ 'ਚ ਕਿਉਂ ਨਹੀਂ? ਅਸੀਂ ਤਾਂ ਤੁਹਾਡਾ ਤਾਂ ਐਮ ਪੀ ਵੀ ਇੱਥੋਂ ਜਿਤਾ ਕੇ ਭੇਜਿਆ ਹੈ।
ਲੱਗਦਾ ਕਿ ਜਿਹੜੀ ਟੱਕਰ ਵਾ ਤੁਸੀਂ ਦੇ ਪਾਓਗੇ ਜਿਹੜੇ ਵੱਡੇ ਸਿਆਸਤਦਾਨਾਂ ਨੂੰ?
ਬਿਲਕੁਲ ਬਿਲਕੁਲ, ਆਰਾਮ ਨਾਲ, ਕਿਉਂਕਿ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ। ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਚਾਹ ਇੱਕ ਚਾਹ ਦੇ ਕੱਪ ਦੀ ਮੈਂ ਦੇਣਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹੈ ਨਾ ਗੱਲ ਕਰੇ। ਬਿਲਕੁਲ ਮੈਂ ਸਾਫ਼ ਸੁਥਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾ ਹੈ, ਆਹ ਗੱਲ ਹੈ, ਆਹ ਕੰਮ ਆਪਾਂ ਕਰਨਾ ਹੈ। ਇੱਕ ਤਾਂ ਮਕੌੜੇ ਪੱਤਨ ਪੁਲ ਦੀ ਗੱਲ, ਇੱਕ ਮੈਡੀਕਲ ਇਸ਼ੂ, ਇੱਕ ਨਸ਼ਾ ਬਹੁਤ ਵੱਡੀ ਗੱਲ ਹੈ। ਨਸ਼ਾ ਛਡਾਊ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ, ਉਹ ਜਾਂਦੇ ਨੇ ਲਾਈਨ 'ਚ ਲੱਗ ਕੇ। ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ, ਉਹ ਗੋਲੀ ਜਿਹੜੀ ਦਿੰਦੇ ਨੇ ਅਗਾਂਹ ਫਿਊਚਰ ਨਹੀਂ ਹੈ ਉਹ ਮੇਰੇ ਭਰਾਵਾਂ ਦਾ। ਅਤੇ ਇਹ ਚੀਜ਼ ਵੀ ਹੈ ਨਾ, ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ 'ਤੇ ਨਸ਼ਾ ਛਡਾਊ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ, ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ, ਹਨੂੰਮਾਨਗੜ੍ਹ 'ਚ ਨੇ, ਬਠਿੰਡੇ ਨੇ, ਮੈਂ ਦੇਖੇ ਨੇ।
ਕਿਸਾਨੀ ਮੁੱਦੇ ਨੂੰ ਸਮਝਿਆ ਹੁਣ ਤੱਕ ਕੀ ਹੈ ਮੁੱਦਾ?
ਕਿਸਾਨੀ ਮੁੱਦੇ ਦਾ ਤਾਂ ਮੈਂ ਇਹੀ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪਹਿਲ ਦੇ ਆਧਾਰ 'ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ। ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾਂ ਵੱਡੀ ਵੱਡਾ ਕੋਈ ਲਾਉਂਦਾ ਏ ਤਾਂ ਉਹਨੂੰ ਤੀਹ ਪਰਸੈਂਟ ਦੀ ਸਬਸਿਡੀ ਮਿਲਦੀ ਏ। ਸਾਨੂੰ ਜਿਹੜੀ ਮਿਲਦੀ ਉਹ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ, ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ।